ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਤੁਹਾਨੂੰ ਇੱਕ ਸੜਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਹੜੀ ਕਿ ਗੁਰੂ ਘਰ ਦੇ ਬਿਲਕੁਲ ਸਾਹਮਣੇ ਤੋਂ ਨਿਕਲਦੀ ਹੈ। ਕਾਫੀ ਸਾਲਾਂ ਹੋ ਗਏ ਇਸ ਸੜਕ ਨੂੰ ਬਣੀ ਨੂੰ ਤੇ ਦੁਬਾਰਾ ਇਸ ਸੜਕ ਦਾ ਜਿਹੜਾ ਇੱਕ ਨਾਮੋ ਨਿਸ਼ਾਨ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਨਹੀਂ ਰੱਖਿਆ ਗਿਆ, ਜਿਹੜੀ ਕਿ ਇੱਕ ਮੇਨ ਗੁਰੂ ਘਰ, ਪੰਜ ਛੇ ਕਲੋਨੀਆਂ ਦਾ ਗੁਰੂ ਘਰ। ਹਾਂ, ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਗੁਰਦੁਆਰਾ ਜੋਤ ਸਰੂਪ ਸਾਹਿਬ ਫੋਕਲ ਪੁਆਇੰਟ, ਜਿੱਥੇ ਕਿ ਪੰਜ ਛੇ ਕਲੋਨੀਆਂ ਲਗਭਗ ਲੱਗਦੀਆਂ ਨੇ। ਨਾਰਨੌਲ ਕਲੋਨੀ, ਸਤਿਕਾਰ ਵਿਹਾਰ ਕਲੋਨੀ, ਅਰਬਨ ਅਸਟੇਟ ਤੇ ਸਟਾਰ ਕਲੋਨੀ, ਮਹਿੰਦਰ ਕਲੋਨੀ ਵਗੈਰਾ ਵਗੈਰਾ ਕਲੋਨੀਆਂ ਲੱਗਦੀਆਂ ਨੇ। ਉਹਨਾਂ ਕਲੋਨੀਆਂ ਦਾ ਸਾਂਝਾ ਗੁਰਦੁਆਰਾ। ਕਾਫੀ ਭਾਰੀ ਤਾਦਾਦ ਦੇ ਵਿੱਚ ਸਵੇਰੇ ਸ਼ਾਮ ਸੰਗਤ ਗੁਰੂ ਦੇ ਦਰਸ਼ਨਾਂ ਲਈ ਉੱਥੇ ਪਹੁੰਚਦੀ ਹੈ ਗੁਰਦੁਆਰਾ ਸਾਹਿਬ। ਪਰ ਉਸ ਗੁਰਦੁਆਰਾ ਸਾਹਿਬ ਦੇ ਜਿਹੜੀ ਬਾਹਰ ਤੋਂ ਸੜਕ ਜਾਂਦੀ ਹੈ, ਸੜਕ ਦਾ ਬਹੁਤ ਬੁਰਾ ਹਾਲ ਹੈ, ਟੁੱਟੀ ਹੋਈ ਹੈ। ਉਸ ਨਗਰ ਕੀਰਤਨ ਨਿਕਲਣਾ, ਕਿਉਂਕਿ ਨਗਰ ਕੀਰਤਨ ਜਦੋਂ ਨਿਕਲਦਾ ਤੁਹਾਨੂੰ ਪਤਾ ਮਹਾਰਾਜ ਦੀ ਸਵਾਰੀ ਹੈ ਜਿਹੜੀ ਉਹ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਪੂਰੀ ਕਲੋਨੀਆਂ ਦੇ ਵਿੱਚ ਤਕਰੀਬਨ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਵਾਪਸ ਗੁਰਦੁਆਰਾ ਸਾਹਿਬ ਪਹੁੰਚਦੀ ਹੈ। ਉਸੇ ਚੀਜ਼ ਨੂੰ ਮੁੱਖ ਰੱਖ ਕੇ ਜਿਹੜੇ ਗੁਰੂ ਘਰ ਦੇ ਸੇਵਾਦਾਰ ਨੇ, ਪ੍ਰਧਾਨ ਜੀ ਨੇ ਮੇਨ ਜੀਵਨ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਿਊ ਰਾਜਪੁਰਾ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਸੁਰਜੀਤ ਸਿੰਘ ਜੀ ਅਤੇ ਹੋਰ ਮੈਂਬਰਾਂ ਵੱਲੋਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਉਸ ਸੜਕ ਦੇ ਖੱਡਿਆਂ ਨੂੰ ਭਰਿਆ ਜਾ ਰਿਹਾ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ, ਕਿਉਂਕਿ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ, ਤਸਵੀਰ ਦੇਖ ਰਹੇ ਹੋ ਤੁਸੀਂ, ਇਹ ਫੋਕਲ ਪੁਆਇੰਟ ਅਰਬਨ ਸਟੇਟ ਦੀਆਂ ਨੇ। ਇੱਕ ਤੁਹਾਨੂੰ ਹੋਰ ਨਾਲ ਦੱਸ ਦਈਏ ਕਿ ਮੈਂ ਅਰਬਨ ਸਟੇਟ ਹੋ ਗਿਆ ਜਾਂ ਨਾਰਨੌਲ ਕਲੋਨੀ ਹੋ ਗਿਆ, ਜਿੰਨੀਆਂ ਇਹ ਕਲੋਨੀਆਂ ਨੇ, ਇਹ ਪੰਜ ਛੇ ਕਲੋਨੀਆਂ ਨੇ, ਇਹਨਾਂ ਨੂੰ ਗਗਨ ਚੌਂਕ ਤੇ ਜਾਣ ਲਈ ਸਿਰਫ ਇੱਕ ਰੋਂਗ ਦਾ ਰਸਤਾ ਲੱਗਦਾ ਹੈ। ਜਿਵੇਂ ਕਿ ਸਾਡੇ ਨਾਲ ਕਈ ਬੰਦਿਆਂ ਨੇ ਫੋਕਲ ਪੁਆਇੰਟ ਦਿਆਂ ਨੇ ਗੱਲਾਂ ਸਾਂਝੀਆਂ ਕੀਤੀਆਂ ਕਿ ਜਦੋਂ ਗੱਡੀ ਤੋਂ ਨਿਕਲਦੇ ਨੇ ਉਹਨਾਂ ਨੂੰ ਰੋਂਗ ਰੋਂਗ ਗਗਨ ਚੌਂਕ ਤੇ ਜਾਣਾ ਪੈਂਦਾ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਜਲੀ ਬੋਰਡ ਵਾਲਾ ਰਸਤਾ ਜਿਹੜਾ ਕਿ ਪਾਰਕ ਤੋਂ ਨਿਕਲਦਾ ਸਾਹਮਣੇ, ਉਹ ਰਸਤੇ ਦਾ ਵੀ ਇੰਨਾ ਕੁ ਬੁਰਾ ਹਾਲ ਹੈ ਕਿ ਕੋਈ ਵੀ ਬੰਦਾ ਉੱਥੇ ਨੂੰ ਲੰਘਣ ਲਈ ਤਿਆਰ ਨਹੀਂ, ਕਿਉਂਕਿ ਉੱਥੇ ਗਰਦਾ ਬਹੁਤ ਜ਼ਿਆਦਾ ਉੱਡ ਰਿਹਾ। ਅਗਰ ਪ੍ਰਸ਼ਾਸਨ ਇਸ ਰਸਤੇ ਨੂੰ ਵੀ ਸਵਾਰ ਦਿੰਦਾ ਜਾਂ ਇਸ ਰਸਤੇ ਨੂੰ ਵੀ ਪੱਧਰਾ ਕਰ ਦਿੰਦਾ ਤਾਂ ਜਿਹੜਾ ਜਿਹੜੀਆਂ ਇਹ ਕਲੋਨੀਆਂ ਨੇ ਪੰਜ ਛੇ, ਇਹਨਾਂ ਦਾ ਇੱਕ ਗਗਨ ਚੌਂਕ ਤੇ ਜਾਣ ਦਾ ਰਸਤਾ ਵੀ ਬਣ ਜਾਏਗਾ। ਕਿਉਂਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਰਦੁਆਰਾ ਸਾਹਿਬ ਤੋਂ ਲੈ ਕੇ ਤਕਰੀਬਨ ਗਗਨ ਚੌਕ ਜਾਣ ਦੇ ਲਈ ਕੁਝ ਸੜਕ ਪਿੱਛੇ ਬਣਾਈ ਗਈ ਸੀ, ਜਿਹੜੀ ਕਿ ਮੰਦਰ ਝਟਪਟ ਮਹਾਦੇਵ ਮੰਦਰ ਦੇ ਸਾਹਮਣੇ ਸੀ, ਉਹ ਤਾਂ ਬਣ ਗਈ ਸੀ ਸੜਕ ਮੇਨ ਪਾਰਕ ਤੱਕ, ਪਰ ਉਸ ਤੋਂ ਜਿਹੜੀ ਸੱਜੇ ਖੱਬੇ ਸੜਕ ਨਿਕਲਦੀ ਹੈ, ਇੱਕ ਗੁਰਦੁਆਰਾ ਸਾਹਿਬ ਨੂੰ ਨਿਕਲਦੀ ਹੈ ਤੇ ਇੱਕ ਬਿਜਲੀ ਬੋਰਡ ਦੀ ਬੈਕ ਸਾਈਡ ਤੇ ਜਿਹੜੀ ਗਗਨ ਚੌਕ ਜਾਣ ਲਈ ਨਿਕਲਦੀ ਹੈ, ਉਹ ਸੜਕਾਂ ਦਾ ਅੱਜ ਵੀ ਬੁਰਾ ਹਾਲ ਹੈ। ਇਹਨਾਂ ਸੜਕਾਂ ਦੇ ਪ੍ਰਤੀ ਪ੍ਰਸ਼ਾਸਨ ਵੱਲੋਂ ਵੀ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਇਹਨਾਂ ਨੂੰ ਬਹੁਤ ਜਲਦੀ ਤਿਆਰ ਕੀਤਾ ਜਾਵੇਗਾ, ਪਰ ਪਤਾ ਨਹੀਂ ਉਹ ਦਿਨ ਕਦੋਂ ਆਵੇਗਾ ਜਦੋਂ ਇਹ ਗੁਰੂ ਘਰ ਦੇ ਸਾਹਮਣੇ ਦੀ ਸੜਕ ਤੇ ਪਲੱਸ ਜਿਹੜੀ ਇਹ ਗਗ- ਅਹ ਬਿਜਲੀ ਬੋਰਡ ਦੀ ਬੈਕ ਸਾਈਡ ਦੀ ਸੜਕ ਹੈ, ਇਹ ਕਦੋਂ ਬਣੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਜੇਕਰ ਤੁਹਾਨੂੰ ਇਹ ਵੀਡੀਓ ਲੱਗਦਾ ਕਿ ਇਹ ਪ੍ਰਸ਼- ਇਹ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਸਾਡੇ ਵੱਲੋਂ ਬਣਾਈ ਗਈ ਹੈ, ਤਾਂ ਇਸ ਨੂੰ ਜਿਹੜੇ ਜਿਹੜੇ ਬੰਦੇ ਇਸ ਇਸ ਸੜਕ ਤੋਂ ਪਰੇਸ਼ਾਨ ਨੇ ਜਾਂ ਲੰਘਦੇ ਨੇ, ਉਹਨਾਂ ਨੂੰ ਚਾਹੀਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਇਹ ਪ੍ਰਸ਼ਾਸਨ ਤੱਕ ਪਹੁੰਚ ਸਕੇ।